ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਵੀਡੀਓ ਜਿਹੜੀ ਹੈ ਉਹ ਸ਼ਬਦ ਮਹਿਲ, ਮਹਲ ਅਤੇ ਮਹੱਲਾ, ਇਹ ਤੇ ਤਿੰਨ ਸ਼ਬਦ ਨੇ, ਇਹਨਾਂ ਦੇ ਉੱਤੇ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਬਦ ਜਿਹੜੇ ਆ ਇਹ ਤਿੰਨੇ ਕਈ ਵਾਰ ਆਉਂਦਾ ਹੈ। ਜਦੋਂ ਮਹੱਲਾ ਜਿਹੜਾ ਹੈ, ਮਹਿਲਾ ਸ਼ਬਦ ਗੁਰ ਵਿਅਕਤੀ ਸੰਬੰਧੀ ਆਵੇ, ਗੁਰੂ ਦੇ ਸੰਬੰਧ ਦੇ ਵਿੱਚ ਆਵੇ, ਤਾਂ ਇਸ ਨੂੰ ਮਹੱਲ ਅਤੇ ਮਹੱਲਾ ਕਹਿਣਾ ਅਸ਼ੁੱਧ ਹੈ। ਇਹ ਸ਼ੁੱਧ ਨਹੀਂ ਹੈ, ਇਹ ਮਤਲਬ ਸ਼ੁੱਧ ਨਹੀਂ। ਮਹਿਲ, ਮਹੱਲ ਕਹਿ ਦੇਣਾ ਜਾਂ ਮਹੱਲਾ, ਮਹੱਲਾ ਚੌਥਾ, ਮਹੱਲਾ ਤੀਜਾ, ਇਹ ਮਹੱਲ ਨਹੀਂ ਹੈ, ਉਹ ਮਹਿਲਾ ਹੈ। ਮਹਿਲਾ, ਮੰਮਾ ਹਾਹਾ ਲੱਲੇ ਨੂੰ ਕੰਨਾ, ਮਹਿਲਾ। ਹੁਣ ਸ਼ਬਦ ਮਹਿਲ ਅਤੇ ਮਹਿਲਾ, ਮਹਿਲ ਤੇ ਮਹਿਲਾ ਨੂੰ ਚਾਰ ਹਿੱਸਿਆਂ ਵਿੱਚ ਵੰਡਿਆ ਗਿਆ ਔਰ ਚਾਰ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਇਹਨੂੰ ਚਾਰ ਹਿੱਸੇ ਆ ਔਰ ਨਾਲ ਹੀ ਆਪਾਂ ਪੰਕਤੀਆਂ ਲਈਆਂ ਨੇ ਗੁਰਬਾਣੀ ਦੇ ਵਿੱਚੋਂ ਔਰ ਇਹਨਾਂ ਨੂੰ ਇਹਨਾਂ ਦੀ ਰੋਸ਼ਨੀ ਦੇ ਵਿੱਚ ਵਿਚਾਰਦੇ ਹਾਂ ਵੀ ਇਹ ਕਿਸ ਤਰ੍ਹਾਂ ਨੇ। ਪਹਿਲਾ ਹੈ ਮਹਿਲ। ਮਹਿਲ ਹੈ, ਇਹਦੇ ਥੱਲੇ ਔਂਕੜ ਨਹੀਂ ਲੱਗਿਆ, ਇਹ ਕੀ ਇਸਤਰੀ ਲਿੰਗ। ਹੁਣ ਹੈ ਮਹਿਲ ਕੁਚੱਜੀ, ਇਸਤਰੀ ਲਿੰਗ ਹੈ, ਇਹ ਕੁਚੱਜੀ ਆ ਗਿਆ। ਮੜਵੜੀ ਕਾਲੀ ਮਨੋਂ ਕੁਸੁੱਧ, ਕਾਲੀ ਮਨ ਤੋਂ ਕੁਸੁੱਧ। ਠੀਕ ਹੈ, ਇਹ ਮਹਿਲ ਹੈ ਇਸਤਰੀ, ਪਹਿਲਾ ਆ ਗਿਆ ਮਹਿਲ ਇਸਤਰੀ, ਇੱਕ ਨੰਬਰ ਇਹ ਹੈ। ਦੂਜੇ ਤੇ ਆ ਜਾਊਗਾ ਜੀ, ਖੋਜਤ ਖੋਜਤ ਦੁਆਰੇ ਆਇਆ ਤਾਂ ਨਾਨਕ, ਖੋਜਤ ਖੋਜਤ ਦੁਆਰੇ ਆਇਆ ਤਾਂ ਨਾਨਕ ਜੋਗੀ ਮਹਿਲ ਘਰ ਪਾਇਆ। ਹੁਣ ਮਹਿਲ ਕੀ ਹੈ? ਇਹ ਉਹ ਮਹਿਲ ਹੈ, ਉਹ ਸਥਾਨ ਹੈ, ਉਹ ਜਗ੍ਹਾ ਹੈ, ਉਹ ਸਥਾਨ ਹੈ ਜਿੱਥੇ ਅਕਾਲ ਪੁਰਖ ਸਾਖਿਤ ਹੋ ਜਾਂਦਾ ਹੈ, ਭਾਵ ਪ੍ਰਗਟ ਹੋ ਜਾਂਦਾ ਹੈ, ਉਹਨੂੰ ਕਹਿ ਦਿੰਦੇ ਆ ਮਹਿਲ। ਮੰਮਾ ਹਾ ਤੇ ਲੱਲੇ ਨੂੰ ਔਂਕੜ, ਇਹ ਹੈ ਮਹਿਲ। ਖੋਲ ਕਿਵਾਰ ਮਹਿਲ ਬੁਲਾਇਆ, ਕਿਵਾੜ ਖੋਲ ਖੋਲ ਕੇ ਮਹਿਲ ਵਿੱਚ ਬੁਲਾਇਆ, ਮਹਿਲ ਵਿੱਚ ਬੁਲਾਇਆ। ਗੁਰ ਪ੍ਰਸਾਦ ਕੋ ਇਹ ਮਹਿਲ ਪਾਵੈ, ਗੁਰੂ ਦੀ ਕਿਰਪਾ ਦੇ ਦੁਆਰਾ ਕੋਈ ਇਹ ਮਹਿਲ ਪਾਉਂਦਾ ਹੈ। ਕਿਹੜਾ ਮਹਿਲ? ਜਿੱਥੇ ਉਹ ਅਕਾਲ ਪੁਰਖ ਸਾਖੀਅਤ ਹੋ ਜਾਂਦਾ ਹੈ, ਭਾਵ ਪ੍ਰਗਟ ਹੋ ਜਾਂਦਾ ਹੈ। ਆ ਖੋਲ ਕਿਵਾੜ ਮਹਿਲ ਬੁਲਾਇਆ, ਇਹ ਉਸੇ ਮਹਿਲ ਦੇ ਵਿੱਚ ਬੁਲਾਇਆ। ਅੱਗੇ ਹੈ ਦੁਬਿਧਾ ਰਾਤੇ ਮਹਿਲ ਨਾ ਪਾਵੈ। ਹੁਣ ਜਿਹੜੇ ਦੁਬਿਧਾ ਦੇ ਵਿੱਚ ਰਤੇ ਹੋਏ ਨੇ, ਰੰਗੇ ਹੋਏ ਨੇ, ਗਲਤਾਨ ਨੇ, ਉਹ ਆਹ ਮਹਿਲ, ਆਹ ਮੱਮਾ ਹਾਹਾ ਲੱਲੇ ਨੂੰ ਔਂਕੜ, ਇਹ ਮਹਿਲ ਭਾਵ ਆਹ ਅਕਾਲ ਪੁਰਖ ਜਿੱਥੇ ਪ੍ਰਗਟ ਹੋ ਜਾਂਦੇ, ਸਾਖੀਅਤ ਹੋ ਜਾਂਦਾ, ਉਹ ਮਹਿਲ ਜਿਹੜਾ ਹੈ ਉਹ ਨਾ ਪਾਵੇ, ਉਹ ਨਹੀਂ ਪਾਉਂਦੇ। ਅੰਤਰ ਬਾਹਰ ਏਕ ਪਛਾਣੇ, ਇਉਂ ਘਰ ਮਹਿਲ ਸੁੰਞਾਣੇ। ਅੰਤਰ ਬਾਹਰ, ਅੰਦਰ ਬਾਹਰ ਜਿਹੜਾ ਇੱਕ ਨੂੰ ਪਛਾਣਦਾ, ਇੱਕ ਪਰਮਾਤਮਾ ਨੂੰ ਪਛਾਣਦਾ, ਇਉਂ ਇਸ ਤਰ੍ਹਾਂ ਘਰ ਮਹਿਲ ਸੁੰਞਾਣੇ, ਇਸ ਤਰ੍ਹਾਂ ਉਹ ਘਰ ਮਹਿਲ, ਆਹ ਮਹਿਲ ਜਿੱਥੇ ਸਾਖੀਅਤ ਹੋ ਜਾਂਦਾ, ਉਹ ਸੁੰਞਾਣ ਲੈਂਦਾ, ਉਹ ਸੁੰਞਾਣ ਲੈਂਦਾ ਐਸ ਨੂੰ। ਅੱਗੇ ਹੈਗਾ ਤੀਜਾ, ਉਹਦੇ 'ਚ ਮਹਿਲ ਤੇ ਮਹਿਲਾ ਵੀ ਆ ਜਾਂਦਾ। ਮਹਿਲਾ ਇੱਥੋਂ ਮਤਲਬ ਹੈ ਇਹਨਾਂ ਦਾ ਪੱਕੇ ਘਰ, ਮਹਿਲ ਜਿਹੜੇ ਹੁੰਦੇ, ਵੱਡੀਆਂ ਇਮਾਰਤਾਂ। ਦਾਤਾ ਦਾਨ ਕਰੇ ਤਹ ਨਾਹੀ, ਮਹਿਲ ਉਸਾਰ ਨਾ ਬੈਠਾ। ਮਹਿਲ, ਹੁਣ ਇੱਥੇ ਮਹਿਲ ਕੀ ਵੱਡੀ ਕੋਈ ਇਮਾਰਤ ਉਸਾਰ ਕੇ ਨਹੀਂ ਬੈਠਾ। ਦਾਤਾ ਦਾਨ ਕਰੇ, ਕਰਦਾ, ਤਹ ਨਾਹੀ, ਮਹਿਲ ਉਸਾਰ ਕੇ ਨਹੀਂ ਬੈਠਾ ਉਹ। ਗੜ੍ਹ ਮੰਦਰ ਮਹਿਲਾਂ, ਗੜ੍ਹ ਮੰਦਰ ਮਹਿਲਾਂ ਕਹਾਂ ਜਿਉ ਬਾਜੀ ਦੀ ਬਾਣ। ਤੇਰੇ ਜਿਹੜੇ ਗੜ੍ਹ ਮੰਦਰ ਸੀ, ਮਹਿਲ ਸੀ, ਕਹਾਂ ਕਿੱਥੇ ਗਏ? ਜਿਉ ਬਾਜੀ ਦੀ ਬਾਣ, ਤੇ ਤੇਰੀ ਜਿਹੜੀ ਹਕੂਮਤ ਸੀ ਉਹ ਕਿੱਥੇ ਗਈ? ਇਹ ਬਾਜੀ, ਮਦਾਰੀ ਦੀ ਬਾਜੀ ਦੇ ਵਾਂਗੂੰ ਖਤਮ ਹੋ ਗਈ। ਅੱਗੇ ਹੈ ਮਹਿਲਾ। ਹੁਣ ਮਹਿਲਾ ਆ ਗਿਆ। ਇਹ ਹੈ ਮਹਿਲਾ ਕਾਇਆ। ਮਹਿਲਾ ਅੰਦਰ ਗੈਰ ਮਹਿਲ ਪਾਏ। ਮਹਿਲਾ ਕਾਇਆ ਹੈ, ਅੰਦਰ ਗੈਰ ਮਹਿਲ, ਜਿਹਦੀ ਕਾਇਆ ਨਹੀਂ ਹੈ, ਉਹ ਕੌਣ? ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ। ਉਹ ਪਾਏ। ਭਾਣਾ ਬੁੱਝ ਸਮਾਹੇ, ਭਾਣਾ ਬੁੱਝ ਕੇ ਉਹ ਸਮਾਹਾ ਹੈ, ਸਮਾਹਾ ਹੈ, ਉਹਦੇ ਵਿੱਚ ਸਮਾ ਜਾਂਦਾ ਹੈ, ਉਹਦੇ ਵਿੱਚ, ਉਸ ਪਰਮਾਤਮਾ ਦੇ ਵਿੱਚ ਉਹ ਸਮਾ ਜਾਂਦਾ ਹੈ। ਸੋ ਜੋ ਹੈ ਮਹਿਲਾ ਆਪਾਂ ਗੱਲ ਕਰ ਰਹੇ ਸੀ, ਇੱਥੇ ਦੱਸਿਆ ਹੈ ਪ੍ਰੋਫੈਸਰ ਸਾਹਿਬ ਨੇ, ਔਰ ਉਹ ਮਹਲ ਅਤੇ ਮਹਿਲਾ ਦਾ ਜਿਹੜਾ ਹੈ ਇਹ ਕਰਨਾ ਆਪਾਂ ਅਸ਼ੁੱਧ ਹੈ। ਜਿੱਥੇ ਆਪਾਂ ਮਹੱਲਾ ਕਹਿੰਦੇ, ਮਹੱਲਾ ਪੰਜਵਾਂ, ਮਹੱਲਾ ਤੀਜਾ ਜਾਂ ਮਹੱਲ, ਇਹ ਅਸ਼ੁੱਧ ਹੈ, ਉਹ ਹੈ ਮਹਿਲਾ। ਸੋ ਇਹ ਹੈ ਮਹਿਲਾ, ਮਹਿਲਾ ਪਹਿਲਾ ਗੁਰੂ ਨਾਨਕ ਪਹਿਲਾ ਜਿਸ, ਮਹਿਲਾ ਦੂਜਾ ਗੁਰੂ ਨਾਨਕ ਦੂਜਾ ਸਰੀਰ, ਮਹਿਲਾ ਤੀਜਾ ਗੁਰੂ ਨਾਨਕ ਤੀਜਾ ਸਰੀਰ। ਇਹਨੂੰ ਇੱਥੇ ਥੋੜ੍ਹਾ ਜਿਹਾ ਸਪਸ਼ਟ ਵੀ ਕੀਤਾ। ਲਹਿਣੇ ਦੀ ਫੇਰਾਈਐ ਨਾਨਕਾ ਦੋਹੀ ਖੱਟੀਐ, ਜੋਤ ਓਹਾ ਜੁਗਤ ਸਾਏ, ਸਹ ਕਾਇਆ ਫੇਰ ਪਲਟੀਐ, ਕਾਇਆ ਫੇਰ ਪਲਟੀਐ। ਅੱਗੇ ਨਾਲ ਹੀ ਹੈ, ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ।
ਸੋ ਸਾਧ ਸੰਗਤ, ਇਹ ਇਹਦੇ ਨਾਲ ਕਲੀਅਰ ਹੋ ਗਿਆ ਵੀ ਇਹਨੂੰ ਆਪਣਾ ਮਕਸਦ ਵੱਡਾ ਹੈ ਵੀ ਜਿਹੜਾ ਇੱਥੇ ਅਸੀਂ ਅਸ਼ੁੱਧ ਕਹਿੰਦੇ ਹਾਂ ਨਾ, ਮਹੱਲ ਤੇ ਜਾਂ ਮਹੱਲਾ, ਉਹਦੀ ਥਾਂ ਤੇ ਉਹ ਮਹਿਲਾ ਹੀ ਹੈ, ਮੰਮਾ ਹਾਹਾ ਲੱਲੇ ਨੂੰ ਕੰਨਾ ਦਾ ਇਹ ਹੈ। ਸੋ ਸਾਧ ਸੰਗਤ, ਇਹ ਪ੍ਰੋਫੈਸਰ ਸਾਹਿਬ ਸਿੰਘ ਦੀ ਕਿਤਾਬ ਦੇ ਵਿੱਚੋਂ ਹੈ, ਉਹਨਾਂ ਨੇ ਲਿਖਿਆ, ਉਹਦੇ ਮੁਤਾਬਕ ਜਿਹੜਾ ਆਪਾਂ ਇਹ ਵਿਚਾਰ ਕੀਤੀ ਹੈ। ਸੋ ਇੰਨੀ ਵਿਚਾਰ ਪ੍ਰਵਾਨ ਕਰਨੀ। ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।